ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਣਕ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨਾਂ ਦੀ ਕਿਵੇਂ ਰੋਕਥਾਮ ਕਰੀਏ, ਕਿਹੜਾ ਜਿਹੜਾ ਆਪਾਂ ਨਦੀਨਨਾਸ਼ਕ ਵਰਤਣਾ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿਹੜੇ ਵੀ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਬ੍ਰਾਂਡ ਆਉਂਦਾ ਜੀ ਨਦੀਨਨਾਸ਼ਕ 2,4-D। 2,4-D ਦੇ ਵਿੱਚ ਦੋ ਸਾਲਟ ਆਉਂਦੇ ਆ ਕਿ ਸੋਡੀਅਮ ਸਾਲਟ ਆ ਜਿਹੜਾ 80 WP, ਤੇ ਜਾਂ ਫਿਰ ਆਪਾਂ 2,4-D ਜਿਹੜਾ ਇਥਨਾਈਲ ਸਾਲਟ ਆਉਂਦਾ 38% EC, ਇਹ ਦੋ ਸਾਲਟ ਆਉਂਦੇ ਆ। ਤੇ ਜਿਹੜੀ ਇਹਨਾਂ ਦੀ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਜਿਹੜਾ 80% ਵਾਲਾ ਉਹ 250 ਗ੍ਰਾਮ ਪੈਂਦਾ, ਤੇ ਜਿਹੜਾ 38% ਵਾਲਾ ਉਹ ਹੈਗਾ ਜੀ ਉਹ ਵੀ 250 ਗ੍ਰਾਮ, 250 ml ਪੈਂਦਾ। ਤੇ ਮਿੱਤਰੋ, ਜੇ ਇਹਦੀ ਗੱਲ ਕਰੀਏ ਤਾਂ ਸਮੇਂ ਸਿਰ ਜੇ ਆਪਾਂ ਕਣਕ ਦੀ ਬਿਜਾਈ ਕੀਤੀ ਹੈ ਤਾਂ ਇਹਦੀ ਸਪਰੇਅ ਆਪਾਂ 35 ਤੋਂ 40 ਦਿਨਾਂ ਦੇ ਵਿੱਚ ਕਰਨੀ ਹੈ। ਜੇ ਆਪਾਂ ਕਣਕ ਦੀ ਬਿਜਾਈ ਪਛੇਤੀ ਕਰੀਏ ਦਸੰਬਰ ਦੇ ਵਿੱਚ, ਤਾਂ ਫਿਰ ਆਪਾਂ ਜਿਹੜੀ ਇਹਦੀ 45 ਤੋਂ 55 ਦਿਨਾਂ ਦੇ ਵਿੱਚ ਇਹਦੀ ਵਰਤੋਂ ਕਰਨੀ ਹੈ ਤੇ 150 ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰਨੀ ਹੈ। ਤੇ ਇਹਨੇ ਜਿਹੜੇ ਨਦੀਨਾਂ ਦੀ ਰੋਕਥਾਮ ਕਰਨੀ, ਉਹਨਾਂ ਦੇ ਵਿੱਚ ਮਿੱਤਰੋ ਚੌੜੇ ਪੱਤੇ ਨਦੀਨਾਂ ਵਿੱਚ ਬਾਥੂ, ਬਿੱਲੀ ਬੂਟੀ, ਜੰਗਲੀ ਹਲ, ਪਿੱਤ ਪਾਪੜਾ, ਜੰਗਲੀ ਸੇਜੀ, ਮੈਣਾ, ਮੈਣੀ, ਪਾਲਕ, ਇਹਨਾਂ ਦੀ ਇਹਨੇ ਰੋਕਥਾਮ ਕਰਨੀ ਆ। 2,4-D ਨੇ, 38% ਵਾਲੇ ਨੇ ਤੇ 80% ਵਾਲੇ ਨੇ, ਸੋਡੀਅਮ ਸਾਲਟ ਤੇ ਐਸਟਰ ਸਾਲਟ ਆ ਜਿਹੜਾ। ਤੇ ਉਸ ਤੋਂ ਅਗਲਾ ਟੈਕਨੀਕਲ ਆਉਂਦਾ ਮਿੱਤਰੋ ਐਲ ਗ੍ਰੈਪ ਵਾਲਾ। ਐਲ ਗ੍ਰੈਪ ਤੇ ਜਿਹੜੀ ਮੈਟਸਲਫਰਾਨ ਇਹਦੇ ਵਿੱਚ ਸਾਲਟ ਹੁੰਦਾ, ਤੇ ਇਹਦੀ ਆਪਾਂ ਡੋਜ਼ ਆ ਜਿਹੜੀ 10 ਗ੍ਰਾਮ ਇੱਕ ਏਕੜ ਦੇ ਹਿਸਾਬ ਦੇ ਨਾਲ ਵਰਤਣੀ ਆ। ਤੇ ਕਣਕ ਦੀ ਬਿਜਾਈ ਤੋਂ ਆਪਾਂ 30 ਤੋਂ 35 ਦਿਨਾਂ ਦੇ ਵਿੱਚ 150 ਲੀਟਰ ਪਾਣੀ ਲਾ ਕੇ ਸਪਰੇਅ ਕਰਨੀ ਆ। ਇਹ ਜਿਵੇਂ ਕਿ ਚੌੜੇ ਪੱਤਿਆਂ ਵਾਲਾ ਕੰਡਿਆਲੀ ਪਾਲਕ ਹੁੰਦਾ, ਉਹਦੇ ਤੇ ਇਹਦਾ ਸ਼ਾਨਦਾਰ ਰਿਜ਼ਲਟ ਮਿਲਦਾ। ਬਾਕੀ ਜਿਹੜੇ ਬਾਥੂ ਹੁੰਦਾ, ਉਹ 'ਤੇ ਵੀ ਰਿਜ਼ਲਟ ਇਹਦਾ ਮਿਲਦਾ ਗਾ ਆਪਾਂ ਨੂੰ ਵਧੀਆ। ਤੇ ਉਸ ਤੋਂ ਅਗਲਾ ਟੈਕਨੀਕਲ ਹੈਗਾ ਮਿੱਤਰੋ ਏਮ ਜਾਂ ਐਫਿਨਿਟੀ ਹੁੰਦਾ ਜੀ 40 DF। ਤੇ ਇਹਦੇ ਆਪਾਂ ਜਿਹੜੀ ਡੋਜ਼ ਆ 20 ਗ੍ਰਾਮ ਏਕੜ ਦੀ ਡੋਜ਼ ਆ, ਤੇ ਕਣਕ ਦੀ ਬਿਜਾਈ ਤੋਂ ਇਹ 25 ਤੋਂ 30 ਦਿਨਾਂ ਦੇ ਵਿੱਚ ਆਪਾਂ ਸਪਰੇਅ ਕਰਨੀ ਆ ਤੇ 200 ਲੀਟਰ ਲਾ ਕੇ ਆਪਾਂ ਸਪਰੇਅ ਕਰਨੀ। ਇਹਦੀ ਜਿਹੜਾ ਇਹ ਨਦੀਨ ਆ ਜਿਹੜਾ ਮਾਰਦੀ ਹੈ ਮਟਨ ਬੂਟੀ ਹੈ, ਜਿੱਥੇ ਖੇਤਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ, ਉੱਥੇ ਆਪਾਂ ਏਮ ਦੀ ਵਰਤੋਂ ਕਰਨੀ ਆ। ਉਸ ਤੋਂ ਅਗਲਾ ਸਾਲਟ ਹੈ ਮਿੱਤਰੋ ਲਫਿੰਡਾ। ਲਫਿੰਡਾ ਨਦੀਨਨਾਸ਼ਕ ਆ ਜੀ 50 DF। ਇਹਦੇ ਵਿੱਚ ਮੈਟਸਲਫਰਾਨ ਪਲੱਸ ਕਾਰਫੈਂਟਰਾਜੋਲ ਹੁੰਦਾ ਜੀ। ਇਹਦੇ ਵਿੱਚ ਜਿਹੜੀ ਆਪਾਂ ਚੌੜੇ ਪੱਤਿਆਂ ਵਾਲੇ ਨਦੀਨ, ਖਾਸ ਤੌਰ 'ਤੇ ਮਕੋਹ, ਕੰਡਿਆਲੀ ਪਾਲਕ, ਰਾਰੀ, ਰਵਾਰੀ ਤੇ ਹਿਰਨਖੁਰੀ, ਇਹਦੇ ਤੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇਹ ਵੀ ਆਪਾਂ ਜਿਹੜੀ ਸਪਰੇਅ ਆ ਗਈ ਬਿਜਾਈ ਤੋਂ 25 ਤੋਂ 30 ਦਿਨਾਂ ਦੇ ਵਿੱਚ 200 ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰਨੀ ਹੈ ਮਿੱਤਰੋ। ਇਹ ਚੌੜੇ ਪੱਤਿਆਂ ਵਾਲੇ ਨਦੀਨਨਾਸ਼ਕ ਆ, ਸਸਤੇ ਨਦੀਨਨਾਸ਼ਕ ਆ ਮਿੱਤਰੋ, ਇਹਨਾਂ ਦੀ ਤੁਸੀਂ ਵਰਤੋਂ ਕਰ ਸਕਦੇ ਹੋ ਕਿਉਂਕਿ ਐਡਾਂ ਬਹੁਤ ਚੱਲ ਰਹੀਆਂ ਮਹਿੰਗੇ ਮਹਿੰਗੀਆਂ ਦੀਆਂ।
ਕੋਈ ਫਾਇਦਾ ਨਹੀਂ ਮਹਿੰਗੇ ਵਰਤਣ ਦਾ। ਜਿਹੜੇ ਤੁਹਾਡੇ ਖੇਤ ਦੇ ਵਿੱਚ ਨਦੀਨ ਆ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਵੀ ਜਿਹੜਾ ਨਦੀਨ 'ਤੇ ਤੁਸੀਂ ਕਿਹੜੀ ਕਰ ਸਕਦੇ ਹੋ, ਕਿਹੜੇ ਨਦੀਨ 'ਤੇ ਕਿਹੜੀ ਕਰ ਸਕਦੇ ਹੋ, ਉਸ ਹਿਸਾਬ ਨਾਲ ਤੁਸੀਂ ਆਪਣੀ ਸਪਰੇਅ ਕਰ ਲਓ। ਐਵੇਂ ਜ਼ਿਆਦਾ ਖਰਚ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹਦੇ ਵਿੱਚ 150 ਤੋਂ 200 ਰੁਪਈਆ ਵੱਧ ਤੋਂ ਵੱਧ ਕਿੱਲੇ ਦਾ ਖਰਚਾ ਆਊਗਾ ਅਤੇ ਕਈਆਂ ਦਾ ਨਦੀਨਾਸ਼ਕਾਂ ਦਾ ਤਾਂ ਖਰਚਾ ਇੱਦੋਂ ਵੀ ਘੱਟ ਹੈਗਾ। ਅਤੇ ਜਿਹੜੇ ਅੱਜ ਕੱਲ੍ਹ ਐਡਾਂ ਚੱਲ ਰਹੀਆਂ, ਮਹਿੰਗੇ ਮਹਿੰਗੇ ਨਦੀਨਾਸ਼ਕ ਪਾਏ ਜਾ ਰਹੇ, ਉਹਨਾਂ ਤੋਂ ਬਚੋ ਮਿੱਤਰੋ ਅਤੇ ਇਹੀ ਵਰਤ ਲਓ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।